ਰੋਲ ਹੈ, ਰੋਲ ਹੈ। ਉਧਰਲੇ ਪਾਸੇ ਬਹੁਤ ਵਧੀਆ kabaddi ਦੀਆਂ ਗੱਲਾਂ ਬਾਤਾਂ। ਕਹਿੰਦਾ ਜਦੋਂ ਬਾਰਿਸ਼ ਰੁਕ ਜਾਵੇ ਨਾ ਤਾਂ ਛਤਰੀ ਬੋਝ ਬਣ ਜਾਂਦੀ ਹੈ। ਜਦੋਂ ਬਾਰਿਸ਼ ਰੁਕ ਜਾਵੇ ਛਤਰੀ ਬੋਝ ਬਣ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਮਤਲਬ ਨਿਕਲ ਜਾਵੇ ਤੇ ਕਹਿੰਦੇ ਵਫਾਦਾਰੀ ਖਤਮ ਹੋ ਜਾਂਦੀ ਹੈ।
ਹਾਂ, ਜਿਹੜਾ ਪਹਿਲਾ ਮੈਚ ਹੋ ਕੇ ਹਟਿਆ ਉਹਦੇ ਚੋਂ ਝਾੜੋ ਜੇਤੂ ਰਹੀ ਹੈ। ਝਾੜੋ ਤੇ ਧਲੇਰ ਆ ਜਾਣ। ਪਹਿਲੇ ਸੈਮੀ ਦੀ ਪਹਿਲੀ ਰੇਡ ਆ ਮੋਟਰ ਮਿੱਤਰਾਂ ਦੀ, ਚੱਲ ਬਰਨਾਲੇ ਚੱਲੀਏ। ਤੇ ਦੂਜੇ ਪਾਸੇ ਅਰਜਨ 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 ਕਹਿੰਦੇ ਕਦੇ ਸੋਸ਼ਲ ਮੀਡੀਆ ਤੇ ਅੱਜ ਕੱਲ ਇੱਕ ਗੀਤ ਵੀ ਬੜਾ ਪਾਪੂਲਰ ਹੋਇਆ ਵੀ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਪਰ ਗਗੜੇ ਵਾਲਾ ਅਰਜਨ ਕਹਿੰਦੇ ਜੱਫੇ ਲਾਉਂਦਾ। ਆਓ kabaddi.
ਇੱਥੇ ਦੇਖੀ ਚੱਲ ਦਿਲਬਾਗ ਸਿੰਘ, ਤੇ ਦੇਖੀ ਚੱਲ ਵੱਜਦਾ ਕੀ ਕੀ ਹੈ। ਇਹਦਾ ਬੱਧਨੀ ਪਿੰਡ ਹੈ, ਇਹ ਰਾਜ ਸਿੰਘ ਦੁੱਲੂ ਦੇ ਪਿੰਡ ਦਾ ਖਿਡਾਰੀ ਹੈ, ਇਹ ਕੀਪੇ ਦੇ ਪਿੰਡ ਦਾ ਖਿਡਾਰੀ ਹੈ। kabaddi ਪਾਉਣ ਵਾਲੀ ਕਿੰਦਾ ਵਧਿਆ ਹੋਇਆ ਹੈ, ਦੱਗੋ ਰਮਾਣੇ ਦਾ ਸ਼ਰਨ ਪੂਰੀ ਕੋਸ਼ਿਸ਼ ਲਾ ਕੇ ਆਹ ਕਿੰਦੇ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਕਿੰਦੇ ਦੇ ਖਾਤੇ ਦੇ ਵਿੱਚ ਡਿੱਗਿਆ ਹੈ। ਕੁਲਵਿੰਦਰ ਸਿੰਘ ਆਹ ਵਿਸ਼ੇਸ਼ ਤੌਰ ਤੇ ਕੈਨੇਡਾ ਦੇ ਵਿੱਚੋਂ ਆਇਆ ਕੁਲਵਿੰਦਰ ਪ੍ਰਧਾਨ, ਰੋਮਾਣਾ ਜੀਤ ਸਿੰਘ ਵਾਲਾ ਪਿੰਡ ਹੈ। ਕਹਿੰਦੇ ਗੋਰਾ ਨਿਊਜ਼ੀਲੈਂਡ ਤੋਂ ਪੁੱਜਿਆ kabaddi ਖਿਡਾਰੀ, ਧੂਰੇ ਵਰਗੇ ਵੀਰ ਸਾਡੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ ਅੱਜ ਦੇ kabaddi cup ਦੇ ਉੱਤੇ। ਆਹ ਮਾੜੀ ਵਾਲਾ ਸਿਕੰਦਰ ਵਧਿਆ ਹੋਇਆ ਹੈ kabaddi ਪਾਉਣ ਦੇ ਲਈ, ਜਿਹਨੇ ਟੱਚ ਕੀਤਾ ਹਲਕਾ ਫੁੱਲ ਵਰਗਾ ਤੇ ਪੁਆਇੰਟ ਧਾਵੀ ਦੇ ਖਾਤੇ। ਇਹਦਾ ਸਨੇਰ ਪਿੰਡ ਹੈ ਤੇ ਰਾਜੂ ਨਾਮ ਹੈ। ਦਿਲਬਾਗ ਸਿੰਘ ਮਾਈਕ ਚੱਕ ਕੇ ਕਹਾਣੀ ਖੇਡਦਾ।
ਲਾ ਮੁੰਡਿਆ ਵੇ ਮੁੰਡਿਆ ਫਿਰੋਜ਼ਪੁਰੀਆ ਵੇ, ਤੇਰੇ ਬੁੱਲਾਂ 'ਚ ਸ਼ਰਾਰਤ ਹੱਸਦੀ ਐ, ਆਹ ਤੇਰੇ ਨੈਣਾਂ 'ਚ ਸ਼ਰਾਰਤ ਨੱਚਦੀ ਐ। ਮੁੰਡਿਆ ਵੇ ਮੁੰਡਿਆ ਫਿਰੋਜ਼ਪੁਰੀਆ, ਹਾਂ ਕਹਿੰਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਤੋਂ ਚੱਲ ਕੇ ਆਇਆ ਏ। ਇਹਦਾ ਸਨੇਰ ਪਿੰਡ ਹੈ ਜੀਰੇ ਦੇ ਲਾਗੇ। ਕੱਲ ਦਾ ਦਿਨ ਕਹਿੰਦੇ ਡਰੋਲੀ ਭਾਈ ਦੇ ਲਾਗੇ ਨਿਧਾਂ ਵਾਲਾ ਪਿੰਡ ਹੈ। ਤੇ 11 ਤਰੀਕ ਨੂੰ ਇੱਕ ਪਲੇਅਰ ਬਾਹਰਲਾ ਰਣੀਏ ਦੀ ਧਰਤੀ ਹੈ। ਤੇ 12 ਤਰੀਕ ਨੂੰ 8 ਚੋਟੀ ਦੀਆਂ ਨਾਮਵਰ ਕਲੱਬਾਂ ਦੇ ਮੁਕਾਬਲੇ। 13 ਤਰੀਕ ਬੁੱਗੀਪੁਰਾ, ਆਹ 14 ਨੂੰ ਇੱਕ ਬਾਹਰੋਂ ਨਿਹਾਲ ਸਿੰਘ ਵਾਲਾ, ਤੇ 15 ਤਰੀਕ ਕਹਿੰਦੇ ਆ ਮਨਸੂਰਵਾਲ ਦੇ ਵਿੱਚ kabaddi cup ਦੀਆਂ ਗੱਲਾਂ ਹੋਣਗੀਆਂ। 18 ਤੇ 19 ਕਹਿੰਦੇ ਫਰਵਰੀ ਦੇ ਸੱਦੇ ਚੰਦ ਪੁਰਾਣੇ ਵਾਲੇ ਦੇ ਰਹੇ ਆ। 24 ਤੇ 25 ਉਹ ਕਹਿੰਦੇ ਤਰੀਕਾ ਚੰਦਨਵਾ, 27 ਤੇ 28 ਬਾਘੇ ਪੁਰਾਣੇ ਦਾ kabaddi cup ਹੈ। ਆ ਬੱਧਨੀ ਵਾਲਾ, ਬੱਧਨੀ ਵਾਲਾ।
ਓ ਵੱਧਣੀ ਵਾਲਾ ਕਹਿੰਦੇ ਕਿੰਦਾ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਦੱਗੋ ਰਮਾਣੇ ਦਾ ਸ਼ਰਨਾ ਹੈ, ਨਾਲ ਸਰਪੰਚਾਂ ਦਾ ਗੋਪੀ ਤੇ ਕਹਿੰਦੇ ਮਨਦੀਪ ਸਿੰਘ ਨਿੱਕੂ ਕਲਿਆਣਾ ਵਾਲਾ ਇਹ ਜਾਫੀ ਆਏ। ਆਹ ਗੋਪੀ ਦੇ ਨਾਲ ਮੁਕਾਬਲਾ ਹੋਇਆ ਹੈ ਤੇ ਬੱਧਨੀ ਵਾਲਾ ਕਿੰਦਾ ਅੰਕ ਆਪਣੀ ਟੀਮ ਦੇ ਖਾਤੇ ਜੁੜ ਗਿਆ। ਉਧਰ ਖਿੰਦੀ ਹੋਲੈਂਡ ਤੋਂ ਰਮਾਣਾ ਵਾਲਾ kabaddi ਖਿਡਾਰੀ ਉਹ ਵੀ ਜੁੜਿਆ ਹੋਇਆ ਹੈ। ਧੰਨਵਾਦ ਹੈ kabaddi ਦੇ ਮੈਦਾਨਾਂ ਦੇ ਵਿੱਚੋਂ। ਆਹ ਦੇਖੋ ਅਗਲੀ kabaddi, ਕਹਿੰਦੇ ਮਾੜੀ ਪਿੰਡ ਦਾ ਸਿਕੰਦਰ ਸਿੰਘ ਵਧਿਆ ਹੋਇਆ ਹੈ।
ਸੁਖਵਿੰਦਰ ਸਿੰਘ ਬਬਲਾ USA ਵਾਲਾ ਸਰਪੰਚ, ਨਾਲ ਕਹਿੰਦੇ ਗੁਰਪ੍ਰੀਤ ਢਿੱਲੋਂ ਮਲੂਕੇ ਵਾਲਾ।
ਲਓ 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 ਲਓ, ਇੱਕ ਪਾਸੇ ਸੱਦੇ ਵਾਲੀਆ, ਸੱਦੇ ਵਾਲੀਆ, ਮੁੰਡਾ ਸੋਢੀ ਪਰਿਵਾਰ ਦਾ ਏ, ਮੁੰਡਾ ਸੋਢੀ ਪਰਿਵਾਰ ਦਾ।
ਪੀਪਲ ਟਰੈਕਿੰਗ ਦੀਆਂ ਗੱਲਾਂ ਚੱਲਦੀਆਂ ਨੇ।
ਆਓ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ, ਜੱਫਾ ਲਾ ਗਿਆ। ਆਓ ਪਰ ਕਹਿੰਦੇ ਇਸ ਸਮੇਂ ਮੁੰਡਿਆਂ ਨੇ ਹੋਲਡ ਦੀ ਮੰਗ ਕੀਤੀ ਹੈ, ਰੀਪਲੇ ਦੀ ਮੰਗ ਕੀਤੀ ਹੈ। ਆਓ ਸਾਹਮਣੇ ਸੁਨੇਰਾ ਵਾਲੇ ਦੀ ਰੇਡ, ਰਾਜੂ ਕਬੱਡੀ ਪਾਉਂਦਾ, ਮੁੰਡਾ ਸੂਬੇਦਾਰਾਂ ਦਾ ਕਬੱਡੀ।
ਇਹ ਸੂਬੇਦਾਰਾਂ ਦਾ ਪੁੱਤ, ਸੂਬੇਦਾਰਾਂ ਦਾ ਪੁੱਤ। ਦੱਗੋ ਵਾਲੇ ਸ਼ਰਨੇ ਨੂੰ ਟੱਚ ਕੀਤਾ ਤੇ ਪੁਆਇੰਟ ਰਾਜੂ ਦੇ ਖਾਤੇ ਹੈ। ਬਾਈ ਡੀਸੀ ਹਲਵਾਈ ਵੱਲੋਂ ਬੋਲਾਂ ਦਾ ਵੱਡਾ ਮਾਣ ਤੇ ਸਨਮਾਨ ਪੁੱਜਦਾ ਹੋਇਆ ਡੀਸੀ ਹਲਵਾਈ ਵੱਲੋਂ, ਸੋ ਧੰਨਵਾਦ ਆਏ ਇਹਦਾ। ਜ਼ਿਲ੍ਹੇ ਬਰਨਾਲੇ ਦੇ ਵਿੱਚ, ਪੰਜਾਬ ਦੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਗਹਿਲ ਕਲਾਂ ਪਿੰਡ ਹੈ। ਸ਼ਿੰਦੇ ਵਰਗੇ ਕੌਡੀ ਦੇ ਬਹੁਤ ਵੱਡੇ ਖਿਡਾਰੀ ਹੋਏ ਹੈ ਜਿਸ ਇਲਾਕੇ ਦੇ ਵਿੱਚ। ਚੱਕ ਭਾਈ ਕਾ ਗਹਿਲ ਨੱਥੋਵਾਲ, ਇਹ ਲਾਗੇ ਲਾਗੇ ਦੇ ਪਿੰਡ ਨੇ। ਆ ਕਬੱਡੀ ਪਾਉਣ ਦੇ ਲਈ ਗਹਿਲਾਂ ਵਾਲਾ ਇਕਬਾਲ ਸਿੰਘ ਮੈਦਾਨ ਦੇ ਵਿੱਚ ਵਾਧਾ ਹੋਇਆ। ਆ ਕਹਿੰਦੇ ਜਥੇਦਾਰ ਆਏ ਆ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ। ਕਹਿੰਦੇ ਇੱਕ ਗਹਿਲਾਂ ਵਾਲੇ ਇਕਬਾਲ ਨੇ ਅੰਕਾਂ ਦੇ ਵਿੱਚ ਵਾਧੇ ਕਰ ਦਿੱਤੇ। ਅੱਜ ਤੇ ਬੱਲੇ ਬੱਲੇ ਹੋਈ ਜਾਂਦੀ ਹੈ। ਮਲੂਕੇ ਵਾਲਿਆਂ ਨੇ ਕਹਿੰਦੇ ਉਧਰਲੇ ਪਾਸੇ ਕੈਨੇਡਾ ਦੇ ਵਿੱਚੋਂ ਉਹ ਵੱਡੇ ਮਾਣ ਤੇ ਸਨਮਾਨ ਪੁੱਜਦੇ ਕੀਤੇ ਬਾਈ ਗੁਰਪ੍ਰੀਤ ਢਿੱਲੋਂ ਪੀਪਲ ਟਰੈਕਿੰਗ ਨੇ, ਸੋ ਬਹੁਤ ਵੱਡਾ ਧੰਨਵਾਦ ਹੈ। ਰੇਡ ਪੈ ਗਈ ਮਿੱਤਰਾ,
ਲਓ ਲਓ ਲਓ, ਇਸ ਸਮੇਂ ਬੱਧਨੀ ਵਾਲਾ, ਇਸ ਸਮੇਂ ਕੁਲਵਿੰਦਰ ਕਿੰਦਾ ਬੱਧਨੀ ਦਾ ਆ ਮੁੰਡਾ ਰੇਡਾਂ ਪਾਉਂਦਾ ਚੜ ਚੜ ਕੇ। ਹੁਣ ਵੇਖਾਂਗੇ ਮੇਲਾ ਚੱਲੇ ਮਲੂਕੇ ਦਾ, ਦੁਨੀਆ ਲਵੇ ਨਜ਼ਾਰਾ ਬੈਠ ਤੇ ਖੜ ਖੜ ਕੇ। ਆ ਮੁੰਡਾ ਕਿੰਦਾ ਬੱਧਨੀ ਦਾ ਪਾਉਂਦਾ ਰੇਡਾਂ ਚੜ ਚੜ ਕੇ। ਉਧਰ ਕਹਿੰਦੇ ਬਾਬਾ ਸਿੱਧ ਸੇਲਪੁਰਾ ਟੂਰਨਾਮੈਂਟ ਪ੍ਰਬੰਧਕ ਕਮੇਟੀ ਦੇ ਸਾਡੇ ਵੀਰ ਪੁੱਜੇ ਹੋਏ ਆ, ਕਿਉਂਕਿ ਇਲਾਕੇ ਦੇ ਮਲੂਕੇ ਪਿੰਡ ਦਾ kabaddi cup ਚੱਲ ਰਿਹਾ।
ਆਓ ਪਾਉਂਦਾ ਰੇਡਾਂ ਚੜ ਚੜ ਕੇ। ਆਓ ਮਲੂਕੇ ਪਿੰਡ ਦਾ kabaddi cup ਚੱਲਦਾ ਹੈ। ਇਧਰਲੇ ਪਾਸੇ ਸੱਦੇ ਸਿੰਘ ਵਾਲੇ ਦੀ ਧਰਤੀ ਬੂਟੇ ਦੇ ਨਾਲ ਮੁਕਾਬਲਾ ਤਕੜਾ ਹੋ ਗਿਆ। ਮਾੜੀ ਵਾਲਾ ਸਿਕੰਦਰ ਤੇ ਸੱਦਾ ਸਿੰਘ ਵਾਲੇ ਦਾ ਬੂਟਾ, ਉਹ ਟੱਕਰ ਬੱਬਰ ਸ਼ੇਰਾਂ ਵਾਲੀ, ਲਾਹੌਰ ਬੱਬਰ ਸ਼ੇਰਾਂ ਵਾਲੀ, ਇੱਕ ਉੱਤੇ ਬਹਿ ਗਿਆ ਆ ਤੇ ਸਵਾਦ ਆ ਗਿਆ, ਆ ਤੇ ਸਵਾਦ ਆ ਗਿਆ।
ਵਾਹ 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 ਓਏ ਸੱਦੇ ਵਾਲੀ ਆ, ਵਾਹ ਓਏ ਸੱਦੇ ਵਾਲੀ ਆ।
ਹੈਲੋ ਕੁਲਵਿੰਦਰ ਸਿੰਘ ਰਮਾਣਾ, ਅਜੀਤ ਸਿੰਘ ਵਾਲਾ ਕੈਨੇਡਾ ਪ੍ਰਧਾਨ ਸਾਹਿਬ ਹੈ। ਬੋਲਾਂ ਦੇ ਬਹੁਤ ਵੱਡੇ ਮਾਣ ਤੇ ਸਨਮਾਨ ਪੁੱਜਦੇ ਕੀਤੇ ਆ। ਖਿੰਦੀ ਭਰਾ ਹਾਲੈਂਡ ਦੇ ਵਿੱਚੋਂ ਜੁੜਿਆ ਹੋਇਆ ਹੈ। ਲੈ ਵੀ ਰਾਜੂ ਕਬੱਡੀ ਪਾ ਰਿਹਾ ਹੈ।
ਲਓ ਰਾਜੂ, ਰਾਜੂ, ਹਾਏ ਇਹਨੂੰ ਰਾਜੂ ਰਾਜੂ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਜੋ ਕਰਦਾ ਹੈ। ਹਾਏ ਇਹਨੂੰ ਰਾਜੂ ਰਾਜੂ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਜੋ ਕਰਦਾ ਹੈ। ਆਹ ਕਦੇ ਪੱਤੋਂ ਵਾਲੇ ਰਾਜੂ ਦੀਆਂ ਗੱਲਾਂ ਹੁੰਦੀਆਂ ਇਹਨਾਂ ਕਬੱਡੀ ਦੇ ਮੈਦਾਨਾਂ ਵਿੱਚ। ਆਓ ਅਗਲੀ ਰੇਡ ਇਸ ਸਮੇਂ ਗਹਿਲਾਂ ਵਾਲਾ ਇਕਬਾਲ ਸਿੰਘ ਹੈ। ਕਦੇ ਇਕਬਾਲ ਰੂਬੀ ਹਰਖੋ ਵਾਲੀਆ, ਪਰ ਕਦੇ ਮਾਣੂਕੇ ਵਾਲਾ। ਆਹ ਮੁੰਡਾ ਗਹਿਲ ਪਿੰਡ ਹੈ, ਜ਼ਿਲ੍ਹਾ ਬਰਨਾਲਾ, ਅੱਜ ਜ਼ਿਲ੍ਹੇ ਬਠਿੰਡੇ ਦੇ ਮਲੂਕੇ ਦਾ kabaddi cup ਤੇ ਦੂਜੇ ਪਾਸੇ ਵੇਖਾਂਗੇ ਬਲਜੀਤ ਸਿੰਘ ਸੰਧੂ ਪਰਿਵਾਰ ਦਾ ਬਿੱਲਾ ਗਗੜੇ ਵਾਲਾ ਇਸ ਸਮੇਂ।
ਸੰਧੂ, ਵਾਹ ਨੌਜਵਾਨ, ਵਾਹ ਨੌਜਵਾਨ। ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਰਾਜੂ ਸਨੇਰ ਵਾਲਾ। ਅੱਜ ਦੇ kabaddi cup ਦੇ ਵਿੱਚ ਬਾਈ ਗੁਰਪ੍ਰੀਤ ਢਿੱਲੋਂ maluka ਪੀਪਲ ਟਰੈਕਿੰਗ ਵਾਲਾ ਏ, ਵੱਡੇ ਮਾਣ ਸਨਮਾਨ ਦੀਆਂ ਗੱਲਾਂ ਨੇ। ਸੁਖਵਿੰਦਰ ਸਿੰਘ ਬਬਲਾ USA ਦੇ ਵਿੱਚੋਂ ਪੁੱਜਿਆ ਹੋਇਆ ਹੈ, ਆਓ ਵੱਡੇ ਮਾਣ ਤੇ ਸਨਮਾਨ ਦੀਆਂ ਗੱਲਾਂ ਨੇ। ਆ ਦੱਗੋ ਵਾਲਾ ਸ਼ਰਨ ਤੇ ਨਾਲ ਕਿਤੇ ਸਨੇਰਾ ਵਾਲਾ ਰਾਜੂ, ਉਹ ਟੱਕਰ ਬੱਬਰ ਸ਼ੇਰਾਂ ਵਾਲੀ। ਅੱਜ ਦੇ kabaddi cup ਤੇ ਅੱਗ ਨਿਕਲੀ ਜਾਂਦੀ ਆ। ਲੋਕੋ, ਜਿਹਨੂੰ ਜਿਹਨੂੰ ਅੱਜ ਦੇ kabaddi cup ਦਾ ਆਹ ਮੈਚ ਦੇ ਵਿੱਚੋਂ ਪੁਆਇੰਟ ਵਧੀਆ ਲੱਗਦਾ ਕਿ ਠੋਕ ਕੇ ਤਾੜੀ ਮਾਰ ਦਿਓ ਮਲੂਕੇ ਵਾਲਿਓ। ਅੱਜ ਤੇ ਕਹਿੰਦੇ ਬੱਲੇ ਬੱਲੇ ਹੋਈ ਜਾਂਦੀ ਹੈ। ਅੱਜ ਪੂਰੇ ਦਾ ਪੂਰਾ ਸਵਾਦ, ਉਹ ਪੈਸੇ ਲੱਗੇ ਦਾ ਜਿਵੇਂ ਕਹਿੰਦੇ ਸਵਾਦ ਆਊਗਾ, ਅੱਜ ਪੈਸੇ ਲੱਗੇ ਦਾ ਸਵਾਦ ਆਉਣਾ ਹੈ। ਕਬੱਡੀ ਦੇ ਵਿੱਚ ਬੱਲੇ ਬੱਲੇ ਹੈ, ਚੋਟੀ ਚੋਟੀ ਦੇ ਪਲੇਅਰ ਆਏ ਹੋਏ ਆ, ਚੋਟੀ ਚੋਟੀ ਦੇ।
ਚੋਟੀ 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 ਦੇ ਮੱਲ ਪੁੱਜੇ ਹੋਏ ਆ। ਹਾਂ, ਵੇਖਾਂਗੇ ਗਹਿਣਾ ਵਾਲੇ ਦੀ ਰੇਡ ਪੈਂਦੀ ਹੋਈ ਐ ਇਸ ਸਮੇਂ। ਕਮਾਲ kabaddi ਪਾ ਰਿਹਾ ਕਿ ਸਾਈਆਂ ਕਿਤੇ ਹੋਰ, ਵਧਾਈਆਂ ਕਿਤੇ ਹੋਰ, ਹੁਣ ਅੱਖ ਨਹੀਂ ਮਿਲਾਉਂਦੇ ਕਿਉਂ ਸੀ ਦਿਲਾਂ ਵਿੱਚ ਚੋਰ। ਲਹੂ ਪੀਣੀਆਂ ਜੋਕਾਂ ਨੇ ਪਿੰਡੇ ਸਾਡੇ ਛੱਡ ਤੇ, ਪਿੰਡੇ ਸਾਡੇ ਛੱਡ ਤੇ, ਮਿੱਤਰਾਂ ਨੇ ਸਰਕਲ ਚੋਂ ਉਹ ਦੋਗਲੇ ਕੱਢਤੇ, ਦੋਗਲੇ ਕੱਢਤੇ।
ਹਾਏ ਉਹ ਦੋਗਲੇ ਕੱਢ ਤੇ, ਦੋਗਲੇ ਕੱਢ ਤੇ, ਦੋਗਲੇ ਛੱਡ ਤੇ। ਕਬੱਡੀ ਦੇ ਮੈਦਾਨ ਦੇ ਵਿੱਚ ਆ ਕਿੰਦਾ ਬੱਧਨੀ ਵਾਲਾ, ਮੋਗੇ ਵਾਲਾ ਕਿ ਰੋਪੜ ਦੀ ਰਫਲ ਦੇ ਨਾਲ ਹੀ ਤੇ ਰੌਂਦ ਵਿੱਚ ਅੰਮ੍ਰਿਤਸਰੀਆ, ਦੇਖਣ ਨੂੰ ਦੇਸੀ ਬੰਦਾ ਪੌੜਾ ਚੰਡੀਗੜੀਆ, ਗੱਭਰੂ ਸ਼ੈਨ ਸ਼ਬੀਲਾ, ਕਰੀਏ ਦਿਲ ਸਾਂਝਾ ਜੀ, ਆਖੂ ਕੌਣ ਮੋਗੇ ਵਾਲਾ ਜੇ ਬਣਿਆ ਨਾ ਰਾਂਝਾ ਜੀ। kabaddi ਦਾ ਪੁਆਇੰਟ ਲੈ ਗਿਆ। ਉਧਰੋਂ ਗੋਰਾ ਆਇਆ kabaddi ਦਾ ਖਿਡਾਰੀ, ਨਿਊਜ਼ੀਲੈਂਡ ਦੇ ਵਿੱਚ ਜਾ ਵਸਿਆ ਹੈ, ਐਨ ਕਿਤੇ ਰਮਾਣਾ ਜੀਤ ਸਿੰਘ ਵਾਲਾ ਪਿੰਡ ਹੈ। ਵੱਡਾ ਧੰਨਵਾਦ ਹੈ ਅੱਜ ਦੇ kabaddi cup ਦੇ ਉੱਤੇ ਕਬੱਡੀ ਪਾਉਣ ਦੇ ਲਈ। ਆ ਕਹਿੰਦੇ ਮਾੜੀ ਵਾਲਾ ਸਿਕੰਦਰ, ਬਾਘੇ ਪੁਰਾਣੇ ਦੇ ਲਾਗੇ ਸੱਤੇ ਦਾ ਪਿੰਡ ਹੈ, ਮਾੜੀ ਮੁਸਤਫਾ ਹੈ, ਸੰਤੂ ਦਾ ਪਿੰਡ ਹੈ ਤੇ ਆਹ ਮੁੰਡਾ ਉਸੇ ਪਿੰਡ ਦਾ ਹੈ ਜਿਹਨੂੰ ਆਹ ਬੂਟਾ, ਆਹ ਬੂਟਾ, ਆਹ ਬੂਟਾ।
ਆਹ ਸੱਦੇ ਵਾਲੀਆ, ਸੱਦੇ ਵਾਲੀਆ, ਸੱਤਾ ਧਾਲੀਵਾਲ ਕਹਿੰਦੇ ਰਹਿੰਦਾ ਅਮਰੀਕਾ ਦੇ ਵਿੱਚ, ਲੱਖੇ ਘੋਲੀਏ ਹੋਣਾ ਨਾਲ ਪਿਆਰ ਹੈ। ਆਓ ਵੇਖਾਂਗੇ, ਤੇਰੇ ਤੋਂ ਪਹਿਲਾਂ ਚਾਰ ਆਵਾਜ਼ਾਂ ਦੇਤੀਆਂ, ਤੇਰੇ ਤੋਂ ਪਹਿਲਾਂ ਚਾਰ ਆਵਾਜ਼ਾਂ ਦੇਤੀਆਂ। ਆਓ ਬਾਟਾਂ ਲੰਮੀਆਂ ਨੇ, ਫਿਕਰ ਸਾਰਿਆਂ ਨੂੰ ਹੀ ਹੈ। ਆਓ ਅਗਲੀ ਰੇਡ ਪਾਉਣ ਦੇ ਲਈ ਬੱਧਨੀ।
ਸਾਰਿਆਂ ਨੂੰ ਬੱਧਨੀ ਵਾਲਾ ਬਾਈ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਮਾਰਿਆ ਕਮੈਂਟ ਤੇਰਾ ਚੰਗਾ ਨਹੀਂ ਤਰੀਕਾ, 35 ਕਿੱਲੇ ਆ ਜ਼ਮੀਨ, ਬਾਈ ਰਹਿੰਦਾ ਅਮਰੀਕਾ, ਡੰਗ ਅੜੇ ਥੋੜੇ ਬੈਂਕਾਂ ਦਾ ਵੀ ਸਾਰ ਦਿੰਨੇ ਆ, ਫੋਰਚੂਨਰ ਚ ਬਹਿਣ ਜੋਗੀ ਤੂੰ ਨਹੀਂ ਲੱਗਦੀ, ਤਾਈਓ ਗੇੜਾ ਪੱਟੀ ਤੇ ਮਾਰ ਦਿੰਨੇ ਆ।
ਇਸੇ ਕਰਕੇ ਇਹਦੇ ਤੇ ਗੇੜਾ ਮਾਰ ਦਿੰਦੇ ਆ, ਇਸੇ ਕਰਕੇ ਇਹਦੇ ਤੇ ਗੇੜਾ। ਆਹ ਗੱਲਾਂ ਲਿਖੀਆਂ ਕਰੋੜ ਵਾਲੇ ਗੱਲਾਂ ਦੇ ਮੁੰਡੇ ਸੰਦੀਪ ਨੇ, ਤੇ ਕਹਿੰਦੇ ਆਹ ਗੱਲਾਂ ਕੀਤੀਆਂ ਮਲੂਕੇ ਵਾਲੇ ਹਰਪ੍ਰੀਤ ਢਿੱਲੋਂ ਨੇ, ਆਹ ਜੱਫਾ ਲੱਗ ਗਿਆ।
ਆਓ ਜੱਫਾ, ਆਓ ਜੱਫਾ, ਇਹਨੂੰ ਸ਼ਰਨਾ ਕਹਿੰਦੇ ਆ। ਇਹਦਾ ਅੜਬ ਸੁਭਾਅ ਮਾਰੇ ਪੁੱਠੇ ਸਿੱਧੇ ਦਾ ਕੰਮ, ਧਾਵੀਆਂ ਨੂੰ ਜਿਹਦਾ ਯਾਰੋ ਪੁੱਠੇ ਕਰਨਾ, ਖੇਡੇ ਟੌਪ ਦੀ kabaddi.
ਸ਼ਰਨਾ ਸ਼ਰਨਾ ਖੇਡੇ ਟੌਪ ਦੀ Kabaddi ਡੱਗੋ ਵਾਲਾ ਸ਼ਰਨਾ, ਖੇਡੇ ਟੌਪ ਦੀ kabaddi ਡੱਗੋ ਵਾਲਾ ਸ਼ਰਨਾ। ਬੜੇ ਲੰਮੇ ਸਮੇਂ ਤੋਂ ਸਰਦਾਰੀ ਬਰਕਰਾਰ ਹੈ। ਆਹ kabaddi ਦੇ ਮੈਦਾਨਾਂ ਦੇ ਵਿੱਚ ਲੰਮੇ ਸਮੇਂ ਤੋਂ kabaddi ਖੇਡਦਾ ਆ ਰਿਹਾ ਹੈ।
ਲੈ ਵੀ ਮਲੂਕੇ ਵਾਲਿਓ,
ਲੰਮੀ ਰੇਸ ਦੇ ਘੋੜਿਆਂ 'ਚ ਜਾਣੇ ਜਾਂਦੇ ਆ।
ਮਲੂਕੇ ਵਾਲਿਓ, ਮਾਘ ਦੀ ਜਿਵੇਂ ਕਹਿੰਦੇ ਮੱਸਿਆ ਸੀ ਅੱਜ, ਤੇ ਤੁਸੀਂ ਤਾੜੀ ਤੂੜੀ ਮਾਰ ਕੇ ਦੱਸਿਓ kabaddi ਕਿਵੇਂ ਲੱਗੀ। ਪ੍ਰਬੰਧਕਾਂ ਦੇ ਨਾਂ ਦੀ ਤਾੜੀ ਖੁੱਲ ਕੇ ਮਾਰ ਦਿਓ, ਕਿਉਂਕਿ ਪ੍ਰਬੰਧਕਾਂ ਨੇ ਪ੍ਰਬੰਧ ਤੇ ਕੌਡੀ ਅੱਜ ਬਹੁਤ ਆਲੇ ਦਰਜੇ ਦੀ ਤੇ ਚੋਟੀ ਦੀ ਬਣਾ ਦਿੱਤੀ। ਜ਼ਿਲ੍ਹੇ ਪੰਜਾਬ ਦੇ ਜ਼ਿਲ੍ਹੇ ਬਰਨਾਲੇ ਦੇ ਵਿੱਚੋਂ ਆਹ ਮੁੰਡੇ ਦਾ ਗਹਿਲ ਕਲਾਂ ਪਿੰਡ ਹੈ, ਜਿਹਦਾ ਮੁਕਾਬਲਾ ਅਰਜਨ ਦੇ ਨਾਲ ਹੋਇਆ ਹੈ। ਅਰਜਨ ਕਹਿੰਦੇ ਲੋਕ ਤੱਥਾਂ ਦੀਆਂ ਗੱਲਾਂ, ਅਰਜਨ ਲੋਕਾਂ ਦਾ ਨਾਇਕ, ਤੇ ਗੀਤਾਂ ਦੇ ਬਾਅਦ ਜਿਹੜਾ ਅਰਜਨ ਨੂੰ ਪੁੱਛਿਆ ਵੀ ਅਰਜਨ ਕੌਂਕਿਆਂ ਦਾ, ਜਿਹਨੇ ਕੁੱਟ ਦੀ ਪੰਡੋਰੀ ਸਾਰੀ ਮੋਦਨ ਕੌਂਕਿਆਂ ਦਾ। ਮੋਦਨ ਆ ਦੇਖੋ, ਇੱਕ ਪਾਸੇ ਰਾਜੂ ਤੇ ਸ਼ਰਲਾ, ਸ਼ਰਲਾ ਤੇ ਰਾਜੂ ਹੋ ਗਈ ਇਹ ਬੱਬਰ ਸ਼ੇਰਾਂ ਵਾਲੀ ਟੱਕਰ ਟੱਕਰ ਟੱਕਰ। ਤਾਇਆ ਰਾਂਝਾ ਕਬੱਡੀ ਕਲੱਬ Kalyan Sukha ਦੇ ਲਈ ਆ ਜਫਾ, ਉਹ ਬੱਲੇ ਬੱਲੇ।
ਵਾਹ ਵਾਹ ਵਾਹ, ਸ਼ਰਨਾ ਡੱਗੋ ਰਮਾਣੇ ਵਾਲਾ, ਜਿਹੜਾ ਕਹਿੰਦੇ ਢੇਰੀਆਂ ਵਾਲਾ ਹੋਲਡ ਪੁਆਇੰਟ ਹੈ, ਉਹ ਕਹਿੰਦੇ ਗਗੜੇ ਦੀ ਟੀਮ ਨੂੰ ਦਿੱਤਾ ਗਿਆ ਹੈ। ਢੇਰੀਆਂ ਵਾਲਾ ਜਿਹੜਾ ਹੋਲਡ ਪੁਆਇੰਟ ਹੈ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ।
ਲੈ ਵੀ ਦਿਲਬਾਗ,
ਔਰ ਰੇਡ, ਹਾਂਜੀ ਐਸਾ ਜੀ।
ਵਾਕਿਆ ਕਹਿੰਦੇ ਦਿਲਬਾਗ ਅੱਜ maluka ਪਿੰਡ ਹੈ, ਤੇ maluka ਪਿੰਡ ਸਿਆਸਤ ਦੀ ਦੁਨੀਆ ਦੇ ਵਿੱਚ ਕਹਿੰਦੇ ਸਿਆਸਤ ਦੇ ਬਾਬਾ ਬੋਹੜ ਸਿਕੰਦਰ ਸਿੰਘ ਜੀ ਉਹਨਾਂ ਨੇ ਮਸ਼ਹੂਰ ਕੀਤਾ ਹੈ। maluka ਪਿੰਡ ਕਹਿੰਦੇ USA ਦੇ ਵਿੱਚ ਬਾਈ ਬਬਲੇ ਹੋਰਾਂ ਨੇ ਮਸ਼ਹੂਰ ਕੀਤਾ ਹੈ। ਕੈਨੇਡਾ ਦੇ ਵਿੱਚ ਬਾਈ ਕਹਿੰਦੇ ਗੁਰਪ੍ਰੀਤ ਹੋਰਾਂ ਨੇ ਮਸ਼ਹੂਰ ਕੀਤਾ ਹੈ। ਗਾਇਕੀ ਦੇ ਵਿੱਚ ਜੇ ਚੱਲਦਾ ਤੇ ਹਰਪ੍ਰੀਤ ਢਿੱਲੋਂ ਦਾ ਨਾਮ ਉਹ ਚਮਕਦੇ ਸਿਤਾਰਿਆਂ ਦੇ ਵਿੱਚ ਹੈ।
ਝਾੜੋ ਝਾੜੋ ਤੇ ਧਲੇਰ ਲਾਉਣ ਨਾ ਦੇਰ, ਝਾੜੋ ਤੇ ਧਲੇਰ ਲਾਉਣ ਨਾ ਦੇਰ। ਆਓ ਸਾਹਮਣੇ ਟੱਚ ਡਬਲ ਤੇ ਪੁਆਇੰਟ ਗਹਿਲਾਂ ਵਾਲੇ ਇਕਬਾਲ ਦਾ। ਆਹ ਪੁਆਇੰਟ ਕਹਿੰਦੇ ਕਲਿਆਣਾ ਦੀ ਟੀਮ ਦੇ ਹਿੱਸੇ ਆ। ਇਸ ਸਮੇਂ ਬੱਧਣੀ ਵਾਲਾ ਤੁਰੀਏ ਮੋਗੇ ਤੋਂ ਸਾਨੂੰ ਰਾਤ ਪੈਂਦੀ ਬੱਧਣੀ। ਆਓ ਵੇਖਾਂਗੇ ਛਾਤੀ ਉੱਤੇ ਸ਼ੇਰ ਖੁਣਵਾਇਆ ਇਸ ਸਮੇਂ। ਆਹ ਪਰ ਕਹਿੰਦੇ ਇਸ ਸਮੇਂ ਬਾਜ ਉਡਾਰੀਆਂ ਭਰਦਾ।
ਬਾਜ
ਇਧਰਲੇ ਪਾਸੇ ਵੱਖੋ ਵੱਖਰੇ ਟੈਟੂ ਹੈ, ਵੱਖੋ ਵੱਖਰੇ ਅੰਦਾਜ਼ ਹੈ। ਆਹ ਰੇਡ ਪਾਉਣ ਦੇ ਲਈ ਬੱਧਣੀ ਵਾਲਾ ਮੁੜਕਾ ਟਿਪ ਤੇ ਬਚਾਉਂਦਾ। ਇਸ ਸਮੇਂ ਪਾਉਂਦਾ ਹੋਇਆ ਰੇਡ। ਆਹ ਵੇਖੋ ਕਿੰਦਾ।
ਇਹ ਕਹਿੰਦਾ ਬੱਧਨੀ ਵਾਲਾ ਕੌਡੀ ਪਾ ਰਿਹਾ ਹੈ। ਕਹਿੰਦੇ ਬੱਧਨੀ ਵਾਲੇ ਕਿੰਦੇ ਦੀਆਂ ਕੌਡੀਆਂ ਤੇ ਸ਼ਰਨੋਂ ਵਾਲੇ ਦੱਗੋ ਵਾਲੇ ਸ਼ਰਨੇ ਜੱਟ ਦਾ ਜਫਾ। ਆਹ ਕਮਾਲਾ, ਆਹ ਕਮਾਲਾ, ਪੁਆਇੰਟ ਧਾਵੀ ਦੇ ਖਾਤੇ। ਸੁਖਵਿੰਦਰ ਸਿੰਘ ਬਬਲੇ ਹੋਰਾਂ ਦਾ, USA ਵਾਲਿਆਂ ਦਾ, ਗੁਰਪ੍ਰੀਤ ਢਿੱਲੋਂ ਮਲੂਕੇ ਹੋਰਾਂ ਦਾ, ਮਨਦੀਪ ਸਿੰਘ ਜੱਗੀ ਆਸਟ੍ਰੇਲੀਆ, ਕੁਲਵੰਤ ਸਿੰਘ ਜੀ ਐਜੂਕੇਸ਼ਨ, ਬਾਬਾ ਗੋਰਾ ਜੀ ਨਾਲ ਕਹਿੰਦੇ ਮਨਦੀਪ ਸਿੰਘ ਜੱਗੀ ਆਸਟ੍ਰੇਲੀਆ ਤੇ ਕੁਲਵਿੰਦਰ ਸਿੰਘ ਸਿੱਧੂ ਹੋਰੀ ਬਹੁਤ ਵੱਡੇ ਯੋਗਦਾਨ ਹੈ। ਆ ਦੇਖੋ ਕੌਡੀ ਪਾਉਣ ਦੇ ਲਈ ਉਹ ਬੱਲੇ ਬੱਲੇ ਬੱਲੇ, ਆਹ ਮਾੜੀ ਵਾਲਾ ਸਿਕੰਦਰ ਹੈ। ਇੱਕ ਜੱਟ ਤੇ ਜ਼ਮੀਨ ਫਿਲਮ ਆਈ ਸੀ 1988 ਦੇ ਵਿੱਚ, ਉਹਦੇ ਵਿੱਚੋਂ ਵਰਿੰਦਰ ਤੇ ਜੇ ਗੱਲਾਂ ਬਾਤਾਂ ਚੱਲੀਆਂ ਨਾ ਕਿ ਮਿੱਤਰਾਂ ਦਾ ਫਿੱਟ ਫਿਟੀਆ 80 90 ਦੀ ਸਪੀਡ ਤੇ ਜਾਂਦਾ ਹੈ, ਮਿੱਤਰਾਂ ਦਾ ਫਿੱਟ ਫਿਟੀਆ 80 90 ਦੀ ਸਪੀਡ ਤੇ ਜਾਂਦਾ ਹੈ। ਅੱਜ ਕਹਿੰਦੇ 80 90 ਦੀ ਸਪੀਡ ਤੇ ਕਿਹੜਾ ਕਿਹੜਾ ਖਿਡਾਰੀ ਜਾਵੇਗਾ, ਕਿਹਨੇ ਇਤਿਹਾਸ ਬਣਾਉਣਾ ਮਲੂਕੇ ਪਿੰਡ ਦੇ ਵਿੱਚ? ਆਓ ਗੱਲਾਂ ਟਿਕਾਣੇ ਲੱਗਣਗੀਆਂ।
ਲਓ maluka maluka ਮਲੂਕੇ ਦਾ kabaddi cup ਹੈ। ਵੱਜਦੀਆਂ ਤਾੜੀਆਂ, ਵੱਜਦੀਆਂ ਕੂਕਾਂ ਬਈ। ਆਹ kabaddi kabaddi ਹੁੰਦੀ ਅੱਜ ਪਿੰਡ ਆ maluka ਬਈ। ਵੱਜਦੀਆਂ ਤਾੜੀਆਂ ਤੇ ਪੈਂਦੀਆਂ ਨੇ ਕੂਕਾਂ ਬਈ। ਕੌਡੀ ਕੌਡੀ ਹੁੰਦੀ ਅੱਜ ਪਿੰਡ ਆ maluka ਬਈ। ਆ ਮਲੂਕੇ ਦਾ ਮੈਦਾਨ ਹੈ। ਇਸ ਸਮੇਂ ਨੌਜਵਾਨ ਕਿੰਦਾ ਬੱਧਨੀ ਵਾਲਾ, ਡੱਗੋ ਰਮਾਣੇ ਵਾਲਾ, ਜਿਹੜੇ ਫਰੀਦਕੋਟ ਦਾ। ਆਓ ਸ਼ਰਨਾ, ਸ਼ਰਨਾ ਤੇ ਕਿੰਦਾ, ਕਿੰਦਾ ਤੇ ਸ਼ਰਨਾ ਹੋਈ ਪਈ ਹੈ। ਮੁੰਡਾ ਫਰੀਦਕੋਟ ਤੇ ਮੋਗੇ ਦੇ ਭਿੜ ਦੇ ਵਿੱਚ ਬਠਿੰਡੇ ਦੇ।
ਓਏ ਸ਼ਰਨਾ ਸ਼ਰਨਾ ਸ਼ਰਨਾ, ਲੈ ਵੀ ਕਿੰਦੇ ਨੂੰ ਸ਼ਰਨੇ ਨੇ ਢੇਰੀਏ ਤੋਂ ਚੱਕਿਆ, ਇਹਨੂੰ ਤਾਈਓ ਕਹਿੰਦੇ ਆ। ਲੈ ਵੀ ਜਿਹਨੂੰ ਜਿਹਨੂੰ ਸ਼ਰਨੇ ਦਾ ਜੱਫਾ ਵਧੀਆ ਲੱਗਿਆ, ਲੈ ਵੀ ਮਲੂਕੇ ਵਾਲਿਓ, ਓਏ ਮੇਲਾ ਲੁੱਟਿਆ ਗਿਆ, ਮੇਲਾ ਲੁੱਟਿਆ ਗਿਆ।
ਸ਼ਰਨਾ ਮੇਲਾ ਲੁੱਟ ਗਿਆ, ਮੇਲਾ ਲੁੱਟ ਗਿਆ ਡੱਗੋ ਰਮਾਣੇ ਵਾਲੇ ਨੂੰ। ਆਹ ਕਹਿੰਦੇ ਮੇਲੇ ਲੁੱਟਣੇ ਆਉਂਦੇ ਆ, ਡੱਗੋ ਰਮਾਣੇ ਵਾਲੇ ਨੂੰ ਦਿਲ ਲੁੱਟਣੇ ਆਉਂਦੇ ਆ।
ਸੁਖਵਿੰਦਰ ਸੁਖਵਿੰਦਰ, ਲੈ ਵੀ ਸੁਖਵਿੰਦਰ, ਭੰਗੜੇ ਤਾਂ ਆਪ ਮੁਹਾਰੇ ਪੈ ਜਾਣਗੇ। ਹਰਪ੍ਰੀਤ ਨੂੰ ਕਹਿੰਦੇ ਬੋਲ ਬਾਹੀ ਕੱਢ ਦੇ ਆ, ਭੰਗੜੇ ਤਾਂ ਆਪ ਮੁਹਾਰੇ ਪੈਣਗੇ। ਬਾਈ ਮਨਦੀਪ ਸਿੰਘ ਜੱਗੀ ਹੋਰੀ, ਕੁਲਵਿੰਦਰ ਸਿੰਘ ਸਿੱਧੂ ਹੋਰੀ,
ਭਾਈ ਪੁਆਇੰਟ ਸੁਣਿਓ, ਪੁਆਇੰਟ ਸੁਣਿਓ, ਪੁਆਇੰਟ ਸੁਣਿਓ। ਪੁਆਇੰਟਾਂ ਦਾ ਲੇਖਾ ਜੋਖਾ। ਗਗੜੇ ਦੇ ਪੁਆਇੰਟ ਨੇ 12, ਗਗੜਾ 12 ਤੇ Kalyan Sukha 12.5। ਅੱਧੇ ਤੇ ਕਲਿਆਣ ਜੇਤੂ ਰਹੀ ਹੈ, ਅੱਧੇ ਨੰਬਰ ਤੇ ਆ ਕਲਿਆਣ ਜੇਤੂ ਰਹਿ ਗਈ ਹੈ।
ਉਧਰ ਅੱਧੇ ਤੇ ਕਲਿਆਣ। ਸਾਡੇ ਕਿਤੇ ਬਹੁਤ ਹੀ ਪਿਆਰੇ ਵੀਰ ਹੈ ਅਮਰਜੀਤ ਸਿੰਘ ਜੀ ਕਾਲੀ, ਕੈਨੇਡਾ ਸਰੀ ਦੇ ਵਿੱਚੋਂ ਫੋਨ ਦੇ ਉੱਤੇ ਸਿੱਧੀਆਂ ਤਾਰਾਂ ਜੋੜੀਆਂ ਨੇ, ਮੁਬਾਰਕਬਾਦਾਂ ਭੇਜੀਆਂ ਨੇ। ਅਮਰਜੀਤ ਸਿੰਘ ਕਾਲੀ ਸਰੀ ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ, ਸਵਰਨੇ ਨੇ USA ਦੇ ਵਿੱਚੋਂ, ਜਿਹਦਾ ਪਿੰਡ ਮੱਲਾ ਤੇ ਬੋਲਾਂ ਦਾ ਵਣਜਾਰਾ ਹੈ, ਉਹਨੇ ਮੁਹੱਬਤ ਪੁੱਜਦੀ ਕੀਤੀ ਹੈ। ਜਿਵੇਂ ਕਹਿੰਦੇ USA ਦੇ ਵਿੱਚੋਂ ਅਮਰਜੀਤ ਕਾਲੀ, ਰਾਜਕਰਨ ਦਾਨ ਸਿੰਘ ਵਾਲੇ ਦੀ ਧਰਤੀ ਤੇ ਨਾਲ ਗੱਗੀ ਤਿੰਨ ਕੋਣੀ ਆਸਟ੍ਰੇਲੀਆ। ਇਹਨਾਂ ਭਰਾਵਾਂ ਨੇ ਵੱਡੇ ਮਾਣ ਤੇ ਵੱਡੇ ਮੁਹੱਬਤਾਂ।